ਵੇਖਿਆ ਜੀ ਆ ਕੇ ਬਾਹਰਲਾ ਦਰਵਾਜ਼ਾ ਬੰਦ ਸੀ, ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ। ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲੇ ਗਿਆ।
ਘਟਨਾ ਸਰ ਇਹਨਾਂ ਦੀ ਆਪੋ 'ਚ ਕੋਈ ਘਰ ਦਾ ਹੀ ਕੋਈ ਕਲੇਸ਼ ਸੀ, ਇਸ ਕਰਕੇ ਇਹਨਾਂ ਦੇ 2-3 ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਆਪੋ 'ਚ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ।
ਤਫਤੀਸ਼ ਦੱਸ ਦਿਓ ਜੀ, ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰਨੀ?
ਇਹ ਕਲਾਨੌਰ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬੱਚੇ, ਇੱਕ ਦੀ ਉਮਰ 4.5 ਸਾਲ ਹੈ, ਇੱਕ ਦੀ 6.5 ਸਾਲ ਲੜਕੀ ਹੈ, ਤੇ ਉਹਨਾਂ ਦੀ ਦੋਨਾਂ ਦੀਆਂ ਡੈੱਡ ਬੋਡੀਆਂ ਪਈਆਂ। ਅਸੀਂ ਵੇਖਿਆ ਜੀ ਆ ਕੇ ਬਾਹਰਲਾ ਦਰਵਾਜ਼ਾ ਬੰਦ ਸੀ, ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ। ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲੇ ਗਿਆ ਜੀ।
ਤੇ ਉਹਨਾਂ ਦੀ ਮਾਤਾ?
ਮਾਤਾ ਉਹਨਾਂ ਦੀ ਕੁਛ ਆਂਢ ਗੁਆਂਢ ਤੋਂ ਪਤਾ ਲੱਗਾ ਵੀ 2-4 ਦਿਨ ਪਹਿਲਾਂ ਹੀ ਉਹ ਕਿਸੇ ਹੋਰ ਬੰਦੇ ਨਾਲ ਚੱਲ ਗਈ। ਕਲੀਅਰ ਨਹੀਂ ਹੈਗਾ ਵੈਸੇ ਸਾਨੂੰ, ਪਰ ਇੱਥੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ 2-4 ਦਿਨ ਚੱਲ ਗਈ।
ਲੱਗਦਾ ਕੋਈ ਘਰੇਲੂ ਕਲੇਸ਼ ਕਰਕੇ ਸਾਰੀ?
ਸ਼ਾਇਦ ਹੋ ਸਕਦਾ ਜੀ, ਜੇ ਪਹਿਲੀ ਸਟੇਜ ਆ, ਬਾਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਾਂਗੇ।
ਤੇ ਬੱਚੇ ਦੋਨੋਂ, ਇੱਕ ਲੜਕਾ ਲੜਕੀ?
ਹਾਂਜੀ, ਵੱਡੀ ਲੜਕੀ ਆ 6.5 ਸਾਲ ਦੀ, ਛੋਟਾ ਲੜਕਾ ਜੀ 4.5 ਸਾਲ ਦਾ।
ਤੇ ਕੀ ਕਾਰਵਾਈ ਕੀਤੀ?
ਹੁਣ ਮੁਕੱਦਮਾ ਦਰਜ ਕਰਨ ਲੱਗੇ ਜੀ, ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ 'ਚ ਪਤਾ ਲੱਗੇਗਾ ਕਿ ਮਤਲਬ ਉਹਨਾਂ ਦੀ ਡੈਥ ਜਿਹੜੀ ਆ, ਬਾਹਰੀ ਕੋਈ ਨਿਸ਼ਾਨ ਹੈ ਨਹੀਂ ਹੈ, ਤੇ ਫਿਰ ਮੌਤ ਦਾ ਕਾਰਨ ਪਤਾ ਲੱਗਾ, ਉਸ ਤੋਂ ਬਾਅਦ ਅੱਗੇ ਪੇਸ਼ ਕਰਾਂਗੇ।
Thank you sir. ਕੀ ਨਾਮ ਹੈ ਜੀ ਆਪਣਾ?
ਹਾਂਜੀ ਵੀਰ ਜੀ, ਅਜਮੇਰ ਸਿੰਘ ਜੀ।
ਅਜਮੇਰ ਸਿੰਘ ਜੀ, ਕੀ ਘਟਨਾ ਵਾਪਰੀ ਇੱਥੇ?
ਘਟਨਾ ਸਰ ਇਹਨਾਂ ਦੀ ਆਪੋ 'ਚ ਕੋਈ ਘਰ ਦਾ ਹੀ ਕੋਈ ਕਲੇਸ਼ ਸੀ, ਇਸ ਕਰਕੇ ਇਹਨਾਂ ਦੇ 2-3 ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਆਪੋ 'ਚ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ। ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ, ਤੇ ਸਵੇਰੇ ਜਦੋਂ ਅਸੀਂ ਉੱਠੇ ਆ ਤੇ ਬਾਹਰ ਤਾਲਾ ਲੱਗਾ ਹੋਇਆ ਸੀ, ਸਾਨੂੰ ਨਹੀਂ ਪਤਾ। ਅਸੀਂ ਬਾਅਦ ਮੇਲਾ ਲੱਗਾ ਦਾ, ਅਸੀਂ ਮੇਲੇ 'ਚ ਚਲ ਗਏ ਹਾਂ। ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਮੁਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ।
ਕਿੰਨੀ ਕੁ ਉਮਰ ਸੀ ਬੱਚਿਆਂ ਦੀ?
ਬੱਚਿਆਂ ਦੀ ਇੱਕ ਦੀ ਕੋਈ 6 ਸਾਲ ਆ, ਬੇਟੀ ਜਿਹੜੀ ਉਹ 6 ਸਾਲ ਦੀ ਸੀ ਤੇ ਬੇਟਾ ਜਿਹੜਾ ਉਹ 4 ਸਾਲ ਦਾ ਸੀ ਜੀ। ਹਾਂਜੀ, ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਤੇ ਜੋ ਵੀ ਹੁਣ ਪੋਸਟਮਾਰਟਮ ਲਈ ਭੇਜੀਆਂ ਨੇ ਲਾਸ਼ਾਂ ਤੇ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ।
ਕੀ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਹੋਵੇ?
ਪਿਤਾ ਦਾ ਨਾਂ ਤੇ ਹਰਪਾਲ ਸਿੰਘ ਸੀ, ਉਸ ਤਰ੍ਹਾਂ ਨੂੰ ਭਾਲਾ ਭਾਲਾ ਕਹਿੰਦੇ ਸੀ। ਮਾਤਾ ਦਾ ਨਾਂ ਨਹੀਂ ਜੀ ਪਤਾ ਸਰ।
ਕੰਮ ਕੀ ਕਰਦੇ?
ਦਰਜੀ ਦਾ ਕੰਮ ਕਰਦੇ ਸੀ। ਹਾਂਜੀ।
ਵੇਖਿਆ ਜੀ ਆ ਕੇ ਬਾਹਰਲਾ ਦਰਵਾਜ਼ਾ ਬੰਦ ਸੀ, ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ। ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲੇ ਗਿਆ ਜੀ।
ਘਟਨਾ ਸਰ ਇਹਨਾਂ ਦੀ ਆਪੋ 'ਚ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ 2-3 ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਆਪੋ 'ਚ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ।
ਤਫਤੀਸ਼ ਦੱਸ ਦਿਓ ਜੀ, ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰਨੀ?
ਇਹ ਕਲਾਨੌਰ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਬੱਚੇ, ਇੱਕ ਦੀ ਉਮਰ 4.5 ਸਾਲ ਹੈ, ਇੱਕ ਦੀ 6.5 ਸਾਲ ਲੜਕੀ ਹੈ, ਤੇ ਉਹਨਾਂ ਦੀ ਦੋਨਾਂ ਦੀਆਂ ਡੈੱਡ ਬੋਡੀਆਂ ਪਈਆਂ। ਅਸੀਂ ਵੇਖਿਆ ਜੀ ਆ ਕੇ ਬਾਹਰਲਾ ਦਰਵਾਜ਼ਾ ਬੰਦ ਸੀ, ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ। ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲੇ ਗਿਆ ਜੀ।
ਤੇ ਉਹਨਾਂ ਦੀ ਮਾਤਾ?
ਮਾਤਾ ਉਹਨਾਂ ਦੀ ਕੁਛ ਆਂਢ ਗੁਆਂਢ ਤੋਂ ਪਤਾ ਲੱਗਾ ਵੀ 2-4 ਦਿਨ ਪਹਿਲਾਂ ਹੀ ਉਹ ਕਿਸੇ ਹੋਰ ਬੰਦੇ ਨਾਲ ਚੱਲ ਗਈ। ਕਲੀਅਰ ਨਹੀਂ ਹੈਗਾ ਵੈਸੇ ਸਾਨੂੰ, ਪਰ ਇੱਥੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ 2-4 ਦਿਨ ਚੱਲ ਗਈ।
ਲੱਗਦਾ ਕੋਈ ਘਰੇਲੂ ਕਲੇਸ਼ ਕਰਕੇ ਸਾਰੀ
ਸ਼ਾਇਦ ਹੋ ਸਕਦਾ ਜੀ, ਜੇ ਪਹਿਲੀ ਸਟੇਜ ਆ, ਬਾਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਾਂਗੇ।
ਤੇ ਬੱਚੇ ਦੋਨੋਂ, ਇੱਕ ਲੜਕਾ ਲੜਕੀ?
ਹਾਂਜੀ, ਵੱਡੀ ਲੜਕੀ ਆ 6.5 ਸਾਲ ਦੀ, ਛੋਟਾ ਲੜਕਾ ਜੀ 4.5 ਸਾਲ ਦਾ।
ਤੇ ਕੀ ਕਾਰਵਾਈ ਕੀਤੀ?
ਹੁਣ ਮੁਕੱਦਮਾ ਦਰਜ ਕਰਨ ਲੱਗੇ ਜੀ, ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ 'ਚ ਪਤਾ ਲੱਗੇਗਾ ਕਿ ਮਤਲਬ ਉਹਨਾਂ ਦੀ ਡੈਥ ਜਿਹੜੀ ਆ, ਬਾਹਰੀ ਕੋਈ ਨਿਸ਼ਾਨ ਹੈ ਨਹੀਂ ਹੈ, ਤੇ ਫਿਰ ਮੌਤ ਦਾ ਕਾਰਨ ਪਤਾ ਲੱਗਾ, ਉਸ ਤੋਂ ਬਾਅਦ ਅੱਗੇ ਪੇਸ਼ ਕਰਾਂਗੇ।
Thank you sir.
ਹਾਂਜੀ ਵੀਰ ਜੀ, ਅਜਮੇਰ ਸਿੰਘ ਜੀ।
ਕੀ ਨਾਮ ਹੈ ਜੀ ਆਪਣਾ? ਅਜਮੇਰ ਸਿੰਘ ਜੀ, ਕੀ ਘਟਨਾ ਵਾਪਰੀ ਇੱਥੇ?
ਘਟਨਾ ਸਰ ਇਹਨਾਂ ਦੀ ਆਪੋ 'ਚ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ 2-3 ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਆਪੋ 'ਚ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ। ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ, ਤੇ ਸਵੇਰੇ ਜਦੋਂ ਅਸੀਂ ਉੱਠੇ ਆ ਤੇ ਬਾਹਰ ਤਾਲਾ ਲੱਗਾ ਹੋਇਆ ਸੀ। ਸਾਨੂੰ ਨਹੀਂ ਪਤਾ, ਅਸੀਂ ਬਾਅਦ ਮੇਲਾ ਲੱਗਾ ਦਾ, ਅਸੀਂ ਮੇਲੇ 'ਚ ਚਲ ਗਏ ਹਾਂ। ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਮੁਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ।
ਕਿੰਨੀ ਕੁ ਉਮਰ ਸੀ ਬੱਚਿਆਂ ਦੀ?
ਬੱਚਿਆਂ ਦੀ ਇੱਕ ਦੀ ਕੋਈ 6 ਸਾਲ ਆ, ਬੇਟੀ ਜਿਹੜੀ ਉਹ 6 ਸਾਲ ਦੀ ਸੀ ਤੇ ਬੇਟਾ ਜਿਹੜਾ ਉਹ 4 ਸਾਲ ਦਾ ਸੀ ਜੀ।
ਠੀਕ।
ਹਾਂਜੀ, ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਤੇ ਜੋ ਵੀ ਹੁਣ ਪੋਸਟਮਾਰਟਮ ਲਈ ਭੇਜੀਆਂ ਨੇ ਲਾਸ਼ਾਂ ਤੇ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ।
ਕੀ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਹੋਵੇ?
ਪਿਤਾ ਦਾ ਨਾਂ ਤੇ ਹਰਪਾਲ ਸਿੰਘ ਸੀ, ਉਸ ਤਰ੍ਹਾਂ ਨੂੰ ਭਾਲਾ ਭਾਲਾ ਕਹਿੰਦੇ ਸੀ। ਮਾਤਾ ਦਾ ਨਾਂ ਨਹੀਂ ਜੀ ਪਤਾ ਜੀ।
ਕੰਮ ਕੀ ਕਰਦੇ?
ਦਰਜੀ ਦਾ ਕੰਮ ਕਰਦੇ ਸੀ। ਹਾਂਜੀ।